ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, landmark immigration ਲਿਮਟਿਡ ਦੇ ਚੇਅਰਮੈਨ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, Germany ਤੋਂ ਹਾਲਾਂਕਿ ਵੀਜ਼ਾ ਸਕਸੈਸ ਰੇਟ Germany ਦਾ ਬਹੁਤ ਜ਼ਿਆਦਾ ਹੈ ਤੁਹਾਡਾ ਵੀ, ਔਰ Germany ਦਿਲ ਖੋਲ੍ਹ ਕੇ ਵੀਜ਼ਾ ਦੇ ਰਿਹਾ, ਪ੍ਰੋਸੈਸ ਚੇਂਜ ਹੋ ਗਿਆ, ਪਰ PTE ਨੂੰ ਲੈ ਕੇ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ PTE ਨੂੰ ਹੁਣ PTE ਵਾਲੇ ਸਟੂਡੈਂਟ ਅਵੋਇਡ ਕਰਨ Germany. ਤੁਹਾਡੀ ਇਹਦੇ ਤੇ ਪੂਰੀ ਕਲੈਰਿਟੀ ਕੀ ਹੈ?
ਸੋ ਪਹਿਲੀ ਗੱਲ ਤਾਂ ਦੇਖੋ, ਮੈਂ Germany ਤੇ ਲੱਖਾਂ ਰੁਪਈਆ ਪ੍ਰੋਸੈਸਿੰਗ ਫੀਸ ਵੀ ਚਾਰਜ ਹੋ ਰਹੀ ਹੈ ਮਾਰਕੀਟ ਵਿੱਚ, 1 ਲੱਖ ਰੁਪਈਆ, 60,000 ਰੁਪਈਆ, 50,000 ਰੁਪਈਆ ਕਿਸੇ ਨੂੰ ਦੇਣ ਦੀ ਲੋੜ ਨਹੀਂ। Landmark immigration zero processing fees ਦੇ ਨਾਲ ਤੁਹਾਡਾ Germany, Canada, UK, US, New Zealand, Australia zero processing fees ਦੇ ਨਾਲ, no fees before visa, no fees after visa 'ਚ ਤੁਹਾਡਾ ਪ੍ਰੋਸੈਸ ਕਰੇਗਾ। ਔਰ ਸੈਕੰਡਲੀ, ਜੇ Germany ਦੀ ਅਸੀਂ ਗੱਲ ਕਰੀਏ ਤਾਂ PTE ਨੂੰ ਹੱਲੇ Germany ਥੋੜ੍ਹਾ ਜਿਹਾ ਸਟ੍ਰਿਕਟਲੀ ਸਕੈਨ ਕਰ ਰਹੀ ਹੈ। Don't know, ਹਰ ਵਾਰੀ ਹਰ ਹਰ ਸਾਲ 'ਚ ਕੁਛ ਮਹੀਨੇ ਇੱਦਾਂ ਦੇ ਹੁੰਦੇ ਆ ਜਦੋਂ ਉਹ ਆਪਣੇ ਕੁਛ ਚੇਂਜਸ ਕਰਦੇ ਆ, ਬਟ IELTS 5.5 band ਦੇ ਨਾਲ ਵੀ ਵੀਜ਼ਾ ਖੁੱਲ੍ਹ ਕੇ ਮਿਲ ਰਹੇ ਨੇ। ਸੋ PTE 'ਚ ਆਪਾਂ ਤਾਂ ਕਰਦੇ ਹਾਂ ਕਿ ਆਪਣੇ ਜਿਹੜੇ ਬੈਂਡ ਹੈ ਉਹ 6 ਆ ਜਾਣ, 6.5 ਆ ਜਾਣ, ਬਟ IELTS 'ਚ 5.5 ਬੈਂਡ ਦੇ ਨਾਲ ਵੀ Germany ਦੇ ਵੀਜ਼ਾਸ ਬਹੁਤ ਖੁੱਲ੍ਹ ਕੇ ਮਿਲ ਰਹੇ ਨੇ। ਸੋ PTE ਨੂੰ ਥੋੜ੍ਹਾ ਜਿਹਾ ਮੈਂ ਇਸ ਸਮੇਂ ਬੱਚਿਆਂ ਨੂੰ ਕਹਾਂਗਾ ਕਿ ਜਿਹੜੇ ਐਗਜ਼ਾਮ ਬੁੱਕ ਕਰਨ ਵਾਲੇ, ਜਿਹੜੇ ਕਰ ਚੁੱਕੇ, ਚਲੋ ਉਹ ਤਾਂ ਉੱਦਾਂ ਹੀ ਆਪਣੀ ਫਾਈਲ ਪ੍ਰੋਸੀਡ ਕਰ ਸਕਦੇ ਨੇ, ਬਟ ਜਿਨ੍ਹਾਂ ਨੇ ਹੱਲੇ ਫਾਈਲ ਆਪਣੀ ਪ੍ਰੋਸੀਡ ਨਹੀਂ ਕੀਤੀ ਔਰ IELTS ਦਾ ਐਗਜ਼ਾਮ ਦੇਣਾ, ਉਹ 5.5 ਬੈਂਡ ਦੇ ਨਾਲ ਵੀ IELTS ਕਰਕੇ ਆਪਣੀ ਫਾਈਲ ਲਗਾ ਸਕਦੇ ਹੋ। ਸੋ Germany ਵੀ ਇਸ ਟਾਈਮ IELTS ਨੂੰ ਜ਼ਿਆਦਾ ਮਹੱਤਵਪੂਰਨ ਦੇ ਰਿਹਾ, ਜਿਵੇਂ ਕੈਨੇਡਾ ਬਹੁਤ ਸਾਲ ਦਿੰਦਾ ਆਇਆ। ਮੇਰੇ ਹਿਸਾਬ ਨਾਲ PTE ਦਾ ਟੈਸਟ ਵੀ ਉਨਾ ਹੀ ਵਧੀਆ ਜਿੰਨਾ IELTS ਦਾ ਵਧੀਆ, ਮੈਂ ਇਹ ਨਹੀਂ ਕਹਿੰਦਾ, ਬਟ ਆਪਾਂ ਜੇ ਵੀਜ਼ੇ ਦੀ ਜਿਹਨੂੰ ਕਹਿੰਦੇ ਆ ਕਿ ਇੱਕ ਇੰਪੋਰਟੈਂਸ ਦੇਖੀਏ ਤਾਂ IELTS 5.5 band 'ਤੇ ਜ਼ਿਆਦਾ ਵੀਜ਼ਾ ਆ ਰਹੇ ਨੇ ਅੱਜ ਦੀ ਡੇਟ 'ਚ।
ਸਕਸੈਸ ਰੇਟ ਦੀ ਜੀ,
ਉਹਨਾਂ ਨੇ ਇੱਕ ਔਨਲਾਈਨ ਸਿਸਟਮ ਸ਼ੁਰੂ ਕੀਤਾ ਜਿਹਦੇ 'ਚ ਉਹ IELTS ਨੂੰ ਜ਼ਿਆਦਾ ਐਕਸੈਪਟ ਕਰ ਰਹੇ ਨੇ।
ਬਿਲਕੁਲ ਠੀਕ ਹੈ। ਸੋ ਇਹਦਾ ਮਤਲਬ ਹੈ ਜਿਨ੍ਹਾਂ ਸਟੂਡੈਂਟਸ ਨੇ PTE ਕੀਤੀ ਹੈ, ਤੁਸੀਂ ਰਿਕਮੈਂਡ ਕਰੋਗੇ ਕਿ ਉਹ ਅਗਰ IELTS ਕਰ ਲੈਣ Germany ਲਈ ਤਾਂ ਬੈਟਰ?
ਬੈਟਰ, ਬਹੁਤ ਹੀ ਬੈਟਰ ਰਹੇਗਾ ਉਹਨਾਂ ਦੇ ਵੀਜ਼ਾ ਸਕਸੈਸ ਰੇਟ ਦੇ ਲਈ।
ਬਿਲਕੁਲ ਠੀਕ ਹੈ। ਤੁਹਾਡੇ ਕੋਲੇ ਪ੍ਰੋਵੀਜ਼ਨ ਹੈ, ਜਿਹੜੇ ਬੱਚੇ PTE ਵਾਲੇ ਨੇ ਤੁਸੀਂ ਉਹਨਾਂ ਨੂੰ IELTS proceed ਕਰਾਓ?
ਬਿਲਕੁਲ, ਮੈਂ ਫ੍ਰੀ ਆਫ ਕਾਸਟ ਕੋਚਿੰਗ ਕਰਾ ਰਿਹਾ ਹਾਂ ਜਿੰਨੇ ਹੀ ਬੱਚੇ IELTS ਜਾਂ PTE ਕਰਨਾ ਚਾਹੁੰਦੇ ਨੇ। ਜਿਹੜੀ ਵੀ ਫੀਸ ਤੁਸੀਂ ਦਿੰਦੇ ਹੋ, ਜੇ ਤੁਹਾਡਾ ਵੀਜ਼ਾ landmark immigration ਤੋਂ ਲੱਗ ਕੇ ਆਉਂਦਾ ਤਾਂ ਸਾਰੀ ਫੀਸ ਰੀਫੰਡ ਹੋ ਜਾਏਗੀ ਤੁਹਾਨੂੰ। ਸੋ ਕੀ ਕਹਿੰਦੇ ਆ, PTE IELTS ਵਾਲੇ ਬੱਚਿਆਂ ਦੀ ਫ੍ਰੀ ਆਫ ਕਾਸਟ ਕੋਚਿੰਗ ਦੇ ਲਈ ਤੁਸੀਂ landmark immigration ਜ਼ਰੂਰ ਮਿਲੋ।
ਬਿਲਕੁਲ ਠੀਕ ਹੈ। ਔਰ ਹੁਣ ਇਨਟੇਕਸ, ਇਮੀਡੀਏਟ ਇਨਟੇਕਸ ਕਿਹੜੇ ਨੇ, ਔਰ ਜਿਹੜੇ ਸਾਡੇ 10+2 ਚ ਬੱਚੇ ਜਾ ਰਹੇ ਨੇ ਐਗਜ਼ਾਮ ਦੇਣ, ਉਹਨਾਂ ਲਈ ਪੋਸੀਬਲ ਹੈ ਕਿ ਕੋਈ ਕੰਡੀਸ਼ਨਲ ਆਫਰ ਲੈਟਰ ਵਗੈਰਾ Germany ਦੀ ਲੈ ਲੈਣ?
ਬਿਲਕੁਲ, ਉਹ ਵੀ ਸਾਰੇ Germany, ਕੈਨੇਡਾ, UK ਸਾਰੇ ਹੀ ਕੰਡੀਸ਼ਨਲ ਆਫਰ ਲੈਟਰ ਲੈ ਸਕਦੇ ਨੇ। ਜੇ ਤੁਸੀਂ ਇੰਗਲਿਸ਼ ਟੈਸਟ ਕੀਤਾ ਹੋਇਆ ਤਾਂ ਆਪਾਂ ਕੰਡੀਸ਼ਨਲ ਆਫਰ ਲੈਟਰ ਲੈ ਸਕਦੇ ਹਾਂ, ਕਿਉਂਕਿ ਫਾਈਨਲ ਦਾ ਰਿਜ਼ਲਟ ਤੁਹਾਡਾ ਪੈਂਡਿੰਗ ਹੈ। ਬਟ ਇਸ ਟਾਈਮ ਮੈਨੂੰ ਲੱਗਦਾ ਸਟੂਡੈਂਟ ਬਹੁਤ ਕਨਫਿਊਜ਼ ਹੈ ਕਿ ਕਿਹੜੇ ਕੰਟਰੀ ਜਾਵਾਂ, ਕਿਹੜੇ ਕੰਟਰੀ ਨਹੀਂ ਜਾਵਾਂ, ਔਰ ਕੰਸਲਟੈਂਟ ਕਈ ਵਾਰੀ ਉਸ ਚੀਜ਼ ਦਾ ਫਾਇਦਾ ਵੀ ਚੱਕਦੇ ਨੇ। ਸੋ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ, ਮੈਂ ਪਹਿਲਾਂ ਵੀ ਕਿਹਾ ਕਿ ਕੋਈ ਫੀਸ ਨਹੀਂ ਹੈ, ਨਾ ਕਾਉਂਸਲਿੰਗ ਦੀ, ਨਾ ਪ੍ਰੋਸੈਸਿੰਗ ਦੀ, ਨਾ ਐਪਲੀਕੇਸ਼ਨ ਫੀਸ ਦੀ। ਨਾਲ ਜਿੰਨੀਆਂ ਵੀ ਸਕਾਲਰਸ਼ਿਪਸ ਕਾਲਜ ਦੇ ਰਿਹਾ, ਉਹ ਸਾਰੀਆਂ ਤੁਹਾਨੂੰ ਪਾਸ ਕਰ ਦਿੱਤੀਆਂ ਜਾਣਗੀਆਂ।
ਬਿਲਕੁਲ ਠੀਕ ਹੈ ਜੀ। ਸੋ ਸਕਾਲਰਸ਼ਿਪ ਵੀ ਇੱਕ ਕਾਫੀ ਵੱਡਾ ਮੁੱਦਾ ਹੈ। Germany 'ਚ ਕਿੰਨੀ ਕੁ ਸਕਾਲਰਸ਼ਿਪ ਆ ਜਾਂਦੀ ਹੈ ਜੀ?
ਸੋ Germany 'ਚ ਵੀ ਅਪ ਟੂ 50% ਫੀਸ ਤੱਕ ਵੇਵਰ ਮਿਲ ਸਕਦਾ ਹੈ ਅੰਡਰ ਗ੍ਰੈਜੂਏਟ ਲੈਵਲ ਤੇ ਔਰ 25% ਫੀਸ ਤੱਕ ਦਾ ਵੇਵਰ ਮਿਲ ਸਕਦਾ ਪੋਸਟ ਗ੍ਰੈਜੂਏਟ ਲੈਵਲ ਤੇ।
ਚਲੋ, ਇਹ ਬਹੁਤ ਵੱਡੀ ਗੱਲ ਹੈ। ਸੋ ਅਗਰ ਤੁਸੀਂ Germany ਲੈਂਡਮਾਰਕ ਦੇ ਜ਼ਰੀਏ ਅਪਲਾਈ ਕਰਦੇ ਹੋ ਤੇ ਸਕਾਲਰਸ਼ਿਪ ਦਾ ਇੱਕ ਬਹੁਤ ਵੱਡਾ ਐਡਵਾਂਟੇਜ ਤੁਹਾਨੂੰ ਇਹ ਨਾਲ ਮਿਲਦਾ ਹੈ। ਸੋ ਸਕਰੀਨ ਤੇ ਨੰਬਰ ਹੈ 90413 90412। ਤੁਸੀਂ Germany ਅਪਲਾਈ ਕਰਨਾ ਹੈ ਜਾਂ ਕੈਨੇਡਾ ਵੀ ਅਪਲਾਈ ਕਰਨਾ ਹੈ ਤੇ ਜਸਮੀਤ ਜੀ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਇੰਡੀਆ ਦੇ ਕਿਸੇ ਹਿੱਸੇ ਤੋਂ ਵੀ ਫਾਈਲ ਲੌਂਚ ਕਰਾ ਸਕਦੇ ਹੋ। Thank you so much.
Thank you so much.